ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡਾ ਵੀ ਵਿਆਹ ਨਹੀਂ ਹੋ ਰਿਹਾ ਤੇ ਤੁਸੀਂ ਕਰ ਲਓ ਜੀ ਹਰੀ ਇਲਾਚੀ ਦਾ ਉਪਾਅ। ਸਿਰਫ ਇੱਕ ਵਾਰ ਕਰਨ ਤੇ ਹੀ ਰਿਸ਼ਤਾ ਤੁਹਾਡੇ ਘਰ ਆਪ ਚੱਲ ਕੇ ਆਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਬਣ ਜਾਵੇ, ਤੁਹਾਡਾ ਵੀ ਰਿਸ਼ਤਾ ਹੋਣਾ ਤੈਅ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਜਿਹੜਾ ਵਿਸ਼ਾ ਹੈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਤੇ ਸਿੰਪਲ ਜਿਹਾ ਵਿਸ਼ਾ ਹੈ ਤੁਹਾਡੇ ਲਈ। ਅੱਜ ਜੋ ਅਸੀਂ ਵੀਡੀਓ ਲੈ ਕੇ ਆਏ ਹਾਂ, ਇੱਕ ਉਪਾਅ ਅਸੀਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਇਸ ਉਪਾਅ ਨੂੰ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦੇ ਰਿਸ਼ਤੇ ਵਿੱਚ ਰੁਕਾਵਟਾਂ ਆ ਰਹੀਆਂ ਹਨ ਜਾਂ ਫਿਰ ਉਹਨਾਂ ਨੂੰ ਮਨ ਵਿੱਚ ਆਇਆ ਰਿਸ਼ਤਾ ਨਹੀਂ ਮਿਲ ਰਿਹਾ, ਇਸ ਤਰ੍ਹਾਂ ਦਾ ਉਹ ਰਿਸ਼ਤਾ ਚਾਹੁੰਦੇ ਹਨ। ਉਹਨਾਂ ਲੋਕਾਂ ਦੇ ਲਈ ਅੱਜ ਦੀ ਵੀਡੀਓ ਵਿੱਚ ਅਸੀਂ ਬਹੁਤ ਹੀ ਜ਼ਿਆਦਾ ਚਮਤਕਾਰੀ ਉਪਾਅ ਲੈ ਕੇ ਆਏ ਹਾਂ। ਜੇਕਰ ਇਸ ਉਪਾਅ ਨੂੰ ਤੁਸੀਂ ਕਰ ਲੈਂਦੇ ਹੋ, ਤੁਹਾਡਾ ਕੁਝ ਹੀ ਦਿਨਾਂ ਦੇ ਵਿੱਚ ਜਿੰਨੀਆਂ ਵੀ ਤੁਹਾਡੇ ਰਿਸ਼ਤੇ ਵਿੱਚ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਆ ਰਹੀਆਂ ਹਨ, ਉਹ ਸਾਰੀਆਂ ਦੂਰ ਹੋ ਜਾਣਗੀਆਂ, ਤੁਹਾਡਾ ਰਿਸ਼ਤਾ ਤੈਅ ਹੋ ਜਾਵੇਗਾ। ਤੇ ਜਿਨ੍ਹਾਂ ਬੱਚਿਆਂ ਦੇ ਵਿਆਹ ਵਿੱਚ ਬਹੁਤ ਜ਼ਿਆਦਾ ਦੇਰੀ ਹੋ ਰਹੀ ਹੈ, ਬਹੁਤ ਜ਼ਿਆਦਾ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਉਹ ਬਹੁਤ ਉਪਾਅ ਵੀ ਉਹਨਾਂ ਨੇ ਕਰ ਲਏ ਹਨ, ਬਹੁਤ ਕੋਸ਼ਿਸ਼ਾਂ ਕਰ ਲਈਆਂ ਹਨ, ਯਤਨ ਕਰ ਲਏ ਹਨ, ਫਿਰ ਵੀ ਉਹਨਾਂ ਦਾ ਵਿਆਹ ਦਾ ਯੋਗ ਨਹੀਂ ਬਣ ਰਿਹਾ, ਤਾਂ ਘਬਰਾਉਣਾ ਬਿਲਕੁਲ ਵੀ ਨਹੀਂ। ਤੁਸੀਂ ਇਸ ਉਪਾਅ ਨੂੰ ਪੂਰੀ ਸ਼ਰਧਾ, ਵਿਸ਼ਵਾਸ ਤੇ ਭਾਵਨਾ ਨਾਲ ਕਰ ਲੈਣਾ ਹੈ। ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ ਤਾਂ ਤੁਸੀਂ ਵੇਖਣਾ ਕਿਵੇਂ ਵਾਹਿਗੁਰੂ ਅਕਾਲ ਪੁਰਖ ਜੀ ਤੁਹਾਡੀਆਂ ਸਾਰੀਆਂ ਪ੍ਰੋਬਲਮਸ ਨੂੰ ਦੂਰ ਕਰ ਦੇਣਗੇ, ਤੁਹਾਡੇ ਵਿਆਹ ਦਾ ਯੋਗ ਬਣ ਜਾਵੇਗਾ। ਇਸ ਉਪਾਅ ਨੂੰ ਬੱਚੇ ਖੁਦ ਵੀ ਕਰ ਸਕਦੇ ਹਨ ਜਿਨ੍ਹਾਂ ਦਾ ਅਜੇ ਵਿਆਹ ਨਹੀਂ ਸੀ ਹੋ ਰਿਹਾ, ਲੜਕੇ ਲੜਕੀਆਂ ਆਪ ਖੁਦ ਕਰ ਸਕਦੇ ਹਨ, ਉਹਨਾਂ ਦੇ ਮਾਤਾ-ਪਿਤਾ ਵੀ ਇਸ ਉਪਾਅ ਨੂੰ, ਭੈਣ ਭਰਾ ਵੀ ਕਰ ਸਕਦੇ ਹਨ। ਇਹ ਉਪਾਅ ਬਹੁਤ ਹੀ ਜ਼ਿਆਦਾ ਤੁਹਾਡੇ ਲਈ ਕਾਰਗਰ ਸਾਬਿਤ ਹੋ ਜਾਵੇਗਾ, ਕਿਉਂਕਿ ਇਸ ਉਪਾਅ ਨੂੰ ਇੱਕ ਵਾਰ ਹੀ ਕਰਨ ਦੇ ਵਿੱਚ ਤੁਹਾਨੂੰ ਇਸ ਦਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ। ਤੇ ਇਸ ਉਪਾਅ ਨੂੰ ਤੁਸੀਂ ਕਿਵੇਂ ਕਰਨਾ ਹੈ, ਕਰਨ ਦੇ ਲਈ ਤੁਹਾਨੂੰ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ, ਕਿਹੜੇ ਸਮੇਂ ਤੁਸੀਂ ਉਪਾਅ ਕਰਨਾ ਹੈ, ਇਹ ਸਾਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਦੱਸਣ ਵਾਲੇ ਹਾਂ। ਇਸ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤੇ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ, ਕਿਉਂਕਿ ਪੂਰੀ ਗੱਲ ਹਮੇਸ਼ਾ ਹੀ ਪੂਰੀ ਵੀਡੀਓ ਵਿੱਚ ਹੀ ਸਮਝ ਆਉਂਦੀ ਹੈ। ਅੱਧਾ ਤੇ ਅਧੂਰਾ ਗਿਆਨ ਹਮੇਸ਼ਾ ਖਤਰਨਾਕ ਹੁੰਦਾ ਹੈ। ਤੇ ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ।
ਸਾਧ ਸੰਗਤ ਜੀ, ਤੁਹਾਡੇ ਬੱਚਿਆਂ ਦੀ ਉਮਰ ਜੇਕਰ 35 ਸਾਲ ਜਾਂ ਫਿਰ 35 ਤੋਂ ਪਲੱਸ ਹੋ ਚੁੱਕੀ ਹੈ, ਤੁਹਾਨੂੰ ਉਹਨਾਂ ਦੇ ਰਿਸ਼ਤੇ ਵੀ ਹੁਣ ਆਉਣੇ ਬੰਦ ਹੋ ਗਏ ਹਨ। ਤੁਸੀਂ ਇਹ ਚੀਜ਼ ਸੋਚ ਰਹੇ ਹੋ ਕਿ ਰਿਸ਼ਤੇ ਆ ਨਹੀਂ ਰਹੇ, ਰਿਸ਼ਤਾ ਹੋਵੇਗਾ ਕਿੱਥੋਂ? ਇਸੇ ਤਰ੍ਹਾਂ ਤੁਸੀਂ ਇਸ ਉਪਾਅ ਨੂੰ ਸਵੇਰ ਦੇ ਸਮੇਂ ਵੀ ਕਰ ਸਕਦੇ ਹੋ। ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਵਰਤ ਰੱਖ ਰਹੇ ਹੋ, ਫਿਰ ਤੁਸੀਂ ਉੱਥੇ ਬੈਠ ਕੇ ਹੀ ਇਸ ਉਪਾਅ ਨੂੰ ਕਰ ਸਕਦੇ ਹੋ, ਤੇ ਜੇਕਰ ਤੁਸੀਂ ਵਰਤ ਨਹੀਂ ਰੱਖਦੇ, ਤੁਸੀਂ ਫਿਰ ਇਸ ਉਪਾਅ ਨੂੰ ਉਵੇਂ ਹੀ ਕਰ ਸਕਦੇ ਹੋ। ਇਹ ਉਪਾਅ ਬਹੁਤ ਹੀ ਜ਼ਿਆਦਾ ਆਸਾਨ ਤੇ ਬਹੁਤ ਹੀ ਜ਼ਿਆਦਾ ਸਿੰਪਲ ਹੈ। ਜੇਕਰ ਤੁਸੀਂ ਅਜੇ ਤੱਕ ਸਥਾਪਨਾ ਨਹੀਂ ਕੀਤੀ, ਸਵੇਰੇ ਸ਼ਾਮ ਤੁਸੀਂ ਮਾਂ ਦੁਰਗਾ ਦੇ ਚਿੱਤਰ, ਜੇਕਰ ਸਵੇਰੇ ਸ਼ਾਮ ਤੁਸੀਂ ਮਾਂ ਦੁਰਗਾ ਦੇ ਚਿੱਤਰ ਦੀ ਤਸਵੀਰ ਦੇ ਸਾਹਮਣੇ ਦੇਸੀ ਘਿਓ ਦਾ ਦੀਵਾ ਜਗਾਉਂਦੇ ਹੋ, ਤਾਂ ਤੁਹਾਨੂੰ ਵਿਸ਼ਵਾਸ ਦੇ ਨਾਲ ਦੱਸਦੇ ਹਾਂ, ਇਸ ਉਪਾਅ ਨੂੰ ਤੁਸੀਂ ਮਾਂ ਦੁਰਗਾ ਦੀ ਤਸਵੀਰ ਦੇ ਸਾਹਮਣੇ ਹੀ ਕਰਨਾ ਹੈ। ਇਸੇ ਤਰ੍ਹਾਂ ਇਸ ਉਪਾਅ ਨੂੰ ਤੁਸੀਂ ਗਣਪਤੀ ਜਾਂ ਮਾਤਾ ਦੁਰਗਾ ਦੇ ਅੱਗੇ ਇਸ ਉਪਾਅ ਨੂੰ ਕਰਨਾ ਹੈ। ਜੋ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੈ, ਉੱਥੇ ਬੈਠ ਕੇ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸੇ ਤਰ੍ਹਾਂ ਹੀ ਸਵੇਰ ਦੇ ਸਮੇਂ ਤੁਸੀਂ ਆਪਣਾ ਕੰਮਕਾਰ ਕਰਕੇ ਜਾਂ ਕੰਮਕਾਰ ਕਰਨ ਤੋਂ ਪਹਿਲਾਂ ਇਸ਼ਨਾਨ ਕਰਕੇ ਤੁਸੀਂ ਆਪਣੇ ਘਰ ਦੇ ਵਿੱਚ ਜੇਕਰ ਤੁਹਾਡੇ ਕੋਲ ਪੀਲੇ ਜਾਂ ਲਾਲ ਰੰਗ ਦੇ ਵਸਤਰ ਹੈਗੇ ਹਨ, ਤਾਂ ਉਹਨਾਂ ਨੂੰ ਵੀ ਪਾ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਬਾਅਦ ਸਭ ਤੋਂ ਖਾਸ ਤੌਰ ਤੇ ਤੁਹਾਨੂੰ ਕਹਾਂਗੇ ਕਿ ਇਹ ਜੋ ਬੱਚੇ ਹਨ, ਜੋ ਵੀ ਇਹਨਾਂ ਦੇ ਮਾਤਾ ਜੀ ਹਨ, ਉਹ ਵੀ ਇਸ ਉਪਾਅ ਨੂੰ ਕਰ ਸਕਦੇ ਹਨ। ਤੇ ਮਾਤਾ ਕਿਸੇ ਪ੍ਰੋਬਲਮ ਦੇ ਕਰਕੇ ਜੇਕਰ ਉਪਾਅ ਨਹੀਂ ਕਰ ਸਕਦੇ, ਤਾਂ ਉਹੀ ਬੱਚਾ ਜਿਸ ਦਾ ਰਿਸ਼ਤਾ ਨਹੀਂ ਸੀ ਤੈਅ ਹੋ ਰਿਹਾ, ਉਹ ਖੁਦ ਵੀ ਕਰ ਸਕਦਾ ਹੈ। ਕਹਿਣ ਦਾ ਭਾਵ ਇਹੀ ਹੈ, ਇਸ ਚਮਤਕਾਰੀ ਉਪਾਅ ਨੂੰ ਦਿਨ ਦੇ ਮੌਕੇ ਤੁਸੀਂ ਬਿਲਕੁਲ ਵੀ ਨਾ ਕਰੋ। ਇਸ ਨੂੰ ਤੁਸੀਂ ਕੀ ਕਰਨਾ ਹੈ, ਗਣਪਤੀ ਦੇ ਅੱਗੇ, ਮਾਤਾ ਦੇਵੀ ਦੇ ਅੱਗੇ ਤੁਸੀਂ ਦੇਸੀ ਘਿਓ ਦਾ ਦੀਪਕ ਜਗਾਉਣਾ ਹੈ। ਜੇਕਰ ਤੁਸੀਂ ਘਰ ਦੇ ਵਿੱਚ ਪਾਠ ਪੂਜਾ ਕਰ ਰਹੇ ਹੋ, ਵਰਤ ਰੱਖਦੇ ਹੋ, ਫਿਰ ਤੁਸੀਂ ਉਸੇ ਹੀ ਤਰੀਕੇ ਦੇ ਨਾਲ ਕਰੋ। ਜੇਕਰ ਨਹੀਂ ਵੀ ਕਰ ਰਹੇ, ਤਾਂ ਤੁਸੀਂ ਪਾਠ ਪੂਜਾ ਵਾਲੇ ਸਥਾਨ ਤੇ ਮਾਤਾ ਦੇਵੀ ਜੀ ਦੀ ਫੋਟੋ ਦੇ ਸਾਹਮਣੇ ਇੱਕ ਦੇਸੀ ਘਿਓ ਦਾ ਦੀਵਾ ਪ੍ਰਚਲਿਤ ਕਰ ਰਹੇ ਹੋ। ਇਸੇ ਤਰ੍ਹਾਂ ਹੀ ਦੇਸੀ ਘਿਓ ਦਾ ਦੀਵਾ ਜਗਾਉਣ ਤੋਂ ਬਾਅਦ ਤੁਸੀਂ ਹਰੀ ਮੂੰਗੀ ਦੀ ਦਾਲ ਵੀ ਲੈ ਸਕਦੇ ਹੋ, ਸਾਬਤ ਮੂੰਗ ਦਾਲ ਵੀ ਲੈ ਸਕਦੇ ਹੋ। ਜੇਕਰ ਤੁਹਾਡੇ ਕੋਲ ਹਰੀ ਸਾਬਤ ਮੂੰਗੀ ਦੀ ਦਾਲ ਹੈਗੀ ਹੈ, ਤਾਂ ਤੁਸੀਂ ਉਹ ਵੀ ਲੈ ਸਕਦੇ ਹੋ, ਨਹੀਂ ਤਾਂ ਤੁਸੀਂ ਪੀਸੀ ਹੋਈ ਦਾਲ ਹਰੀ ਮੂੰਗੀ ਦੀ ਲੈ ਸਕਦੇ ਹੋ। ਜਿਹੜੀ ਤੁਸੀਂ ਹਰੀ ਮੂੰਗੀ ਸਾਬਤ ਦਾਲ ਲਈ ਹੈ, ਉਹ ਤੁਸੀਂ ਅੱਧੀ ਕਟੋਰੀ ਲੈਣੀ ਹੈ। ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦੀਆਂ ਹਨ 9 ਹਰੀਆਂ ਇਲਾਚੀਆਂ। ਹਰੀ ਇਲਾਚੀ ਜਿਹੜੀ ਹੈ, ਉਸ ਦੇ ਵਿੱਚ ਛੋਟੀ ਤੋਂ ਵੱਡੀ ਦਾ ਕੋਈ ਵੀ ਚੱਕਰ ਨਹੀਂ ਹੋਵੇਗਾ, ਪਰ ਗਿਣਤੀ ਪੂਰੀ 9 ਹਰੀਆਂ ਇਲਾਚੀਆਂ ਦੀ ਹੋਣੀ ਚਾਹੀਦੀ ਹੈ, ਜੋ ਕਿ ਬਿਲਕੁਲ ਹਰੀਆਂ ਇਲਾਚੀਆਂ ਫਰੈਸ਼ ਤੇ ਤਾਜ਼ੀਆਂ ਹੋਣੀਆਂ ਚਾਹੀਦੀਆਂ ਹਨ। ਤੇ ਉਹ ਹਰੀਆਂ ਇਲਾਚੀਆਂ ਨੂੰ ਵੀ ਤੁਸੀਂ ਇਸ ਕਟੋਰੀ ਦੇ ਵਿੱਚ ਰੱਖ ਲੈਣਾ ਹੈ ਜਿਸ ਵਿੱਚ ਤੁਸੀਂ ਦਾਲ ਰੱਖੀ ਸੀ। ਉਹ ਕਟੋਰੀ ਨੂੰ ਤੁਸੀਂ ਹੱਥ ਦੇ ਵਿੱਚ ਲੈ ਕੇ ਗਣਪਤੀ ਜੀ ਦੇ ਅੱਗੇ ਸਾਹਮਣੇ ਆਪਣੀ ਬੇਨਤੀ ਪ੍ਰਾਰਥਨਾ ਕਰਨੀ ਹੈ, ਮਾਤਾ ਦੁਰਗਾ ਦੇਵੀ ਦੇ ਸਾਹਮਣੇ ਆਪਣੀ ਪ੍ਰਾਰਥਨਾ ਕਰਨੀ ਹੈ। ਕਿਸੇ ਤਰੀਕੇ ਦੇ ਨਾਲ ਵੀ ਤੁਸੀਂ ਪ੍ਰਾਰਥਨਾ ਕਰ ਸਕਦੇ ਹੋ।
ਜੇਕਰ ਤੁਹਾਡੇ ਬੱਚਿਆਂ ਦੇ ਵਿਆਹ ਯੋਗ ਨਹੀਂ ਬਣ ਰਹੇ, ਪ੍ਰੋਬਲਮਸ ਜਿਹੜੀਆਂ ਵੀ ਆ ਰਹੀਆਂ ਹਨ ਬੱਚਿਆਂ ਦੇ ਵਿਆਹ ਜਾਂ ਰਿਸ਼ਤੇ ਨੂੰ ਲੈ ਕੇ, ਉਹ ਤੁਰੰਤ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਚਾਲੂ ਕਰਦੇ ਸਮੇਂ ਤੁਸੀਂ ਇਸ ਗੱਲ ਦਾ ਵੀ ਜ਼ਰੂਰ ਖਾਸ ਧਿਆਨ ਰੱਖਣਾ ਹੈ, ਮਾਤਾ ਦੇਵੀ ਨੂੰ ਹਲਦੀ ਦਾ ਤਿਲਕ ਤੁਸੀਂ ਜ਼ਰੂਰ ਲਗਾਉਣਾ ਹੈ। ਇਸ ਉਪਾਅ ਨੂੰ ਕਰਦੇ ਸਮੇਂ ਭਗਵਾਨ ਵਿਸ਼ਨੂੰ ਜੀ ਨੂੰ ਇਸ ਉਪਾਅ ਤੋਂ ਬਾਅਦ ਹੀ ਬਹੁਤ ਜ਼ਿਆਦਾ ਤੁਹਾਡੇ ਤੇ ਪ੍ਰਸੰਨ ਹੋ ਜਾਣਗੇ। ਬੱਚਿਆਂ ਦੀ ਜੋ ਜਨਮ ਕੁੰਡਲੀ ਹੈ ਉਸ ਦੇ ਵਿੱਚ ਵਿਆਹ ਦਾ ਯੋਗ ਬਣ ਜਾਵੇਗਾ ਤੇ ਜਿੰਨੇ ਵੀ ਉਸ ਦੇ ਵਿੱਚ ਗ੍ਰਹਿ ਦੋਸ਼ ਹੋਣਗੇ ਜਾਂ ਕੋਈ ਵੀ ਦੋਸ਼ ਚੱਲ ਰਿਹਾ ਹੋਵੇਗਾ ਜਿਸ ਕਰਕੇ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਆ ਰਹੀਆਂ ਹੁੰਦੀਆਂ ਹਨ, ਉਹ ਵੀ ਦੂਰ ਹੋ ਜਾਂਦੀਆਂ ਹਨ। ਮਾਤਾ ਲਕਸ਼ਮੀ ਨੂੰ ਜੇਕਰ ਅਸੀਂ ਹਲਦੀ ਦਾ ਤਿਲਕ ਲਗਾਉਂਦੇ ਹਾਂ, ਸਾਡੇ ਬੱਚਿਆਂ ਦੀ ਕੁੰਡਲੀ ਦੇ ਵਿੱਚ ਜੋ ਸ਼ੁੱਕਰ ਹੁੰਦਾ ਹੈ ਉਹ ਮਜ਼ਬੂਤ ਹੋ ਜਾਂਦਾ ਹੈ। ਇਸ ਦੇ ਨਾਲ ਮਾਤਾ ਲਕਸ਼ਮੀ ਪ੍ਰਸੰਨ ਹੋ ਜਾਣਗੇ। ਇਸੇ ਤਰ੍ਹਾਂ ਗਣਪਤੀ ਜੀ ਨੂੰ ਹਲਦੀ ਦਾ ਤਿਲਕ ਲਗਾਉਣ ਦੇ ਨਾਲ ਬੱਚਿਆਂ ਦੀ ਜਨਮ ਕੁੰਡਲੀ ਦੇ ਵਿੱਚ ਜੋ ਬੁੱਧ ਹੁੰਦਾ ਹੈ ਉਹ ਮਜ਼ਬੂਤ ਹੋ ਜਾਂਦਾ ਹੈ। ਇਸ ਦੇ ਨਾਲ ਨਾਲ ਤੁਹਾਨੂੰ ਸਹੀ ਰਿਸ਼ਤੇ ਕਰਨ ਦੀ ਸਮਝ ਆ ਜਾਵੇਗੀ, ਤੁਹਾਡੇ ਰਸਤੇ ਖੁੱਲ੍ਹਣੇ ਸ਼ੁਰੂ ਹੋ ਜਾਣਗੇ। ਜੋ ਆ ਰਹੀਆਂ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਹਨ ਰਸਤੇ ਦੇ ਵਿੱਚ ਹੀ ਉਹ ਬੰਦ ਹੋ ਜਾਣਗੀਆਂ। ਇਸੇ ਤਰ੍ਹਾਂ ਹੀ ਰਿਸ਼ਤਾ ਕਰਦੇ ਸਮੇਂ ਜੋ ਤੁਹਾਨੂੰ ਲੱਗਦਾ ਹੁੰਦਾ ਹੈ ਕਿ ਰਿਸ਼ਤਾ ਪਸੰਦ ਨਹੀਂ ਆ ਰਿਹਾ ਜਾਂ ਫਿਰ ਤੁਹਾਡੇ ਬੱਚਿਆਂ ਨੂੰ ਰਿਸ਼ਤਾ ਪਸੰਦ ਨਹੀਂ ਆ ਰਿਹਾ, ਕਿਸੇ ਨਾ ਕਿਸੇ ਪ੍ਰੋਬਲਮ ਦੇ ਕਰਕੇ ਤੁਹਾਡੀਆਂ ਮੁਸ਼ਕਿਲਾਂ ਵੀ ਦੂਰ ਹੋ ਜਾਣਗੀਆਂ। ਤੁਹਾਨੂੰ ਇਸ ਚੀਜ਼ ਦੀ ਸਮਝ ਆਉਣੀ ਸ਼ੁਰੂ ਹੋ ਜਾਵੇਗੀ ਕਿ ਕਿਹੜਾ ਰਿਸ਼ਤਾ ਤੁਹਾਡੇ ਲਈ ਸਹੀ ਹੈ, ਕਿਹੜਾ ਰਿਸ਼ਤਾ ਤੁਹਾਡੇ ਲਈ ਸਹੀ ਨਹੀਂ ਹੈ। ਇਸ ਕਰਕੇ ਤੁਸੀਂ ਇਸ ਉਪਾਅ ਨੂੰ ਕਰਦੇ ਸਮੇਂ ਹਲਦੀ ਦਾ ਤਿਲਕ ਜ਼ਰੂਰ ਲਗਾਉਣਾ ਹੈ। ਇਸ ਤੋਂ ਇਲਾਵਾ ਤੁਸੀਂ ਜਿਹੜੀ ਹਰੀ ਇਲਾਚੀ ਤੇ ਮੂੰਗ ਦੀ ਦਾਲ ਵਾਲੀ ਕਟੋਰੀ ਰੱਖੀ ਹੋਈ ਹੈ, ਉਹਨਾਂ ਨੂੰ ਤੁਸੀਂ ਆਪਣੇ ਹੱਥ ਦੇ ਵਿੱਚ ਲੈ ਕੇ ਗਣਪਤੀ ਤੇ ਮਾਤਾ ਲਕਸ਼ਮੀ ਦੇ ਅੱਗੇ ਤੁਸੀਂ ਆਪਣੀ ਪ੍ਰਾਰਥਨਾ ਕਰਨੀ ਹੈ। ਇਸ ਤਰੀਕੇ ਨਾਲ ਪ੍ਰਾਰਥਨਾ ਕਰਨੀ ਹੈ ਕਿ ਜੇਕਰ ਤੁਹਾਡੇ ਬੱਚਿਆਂ ਦੀ ਉਮਰ ਵੱਧ ਗਈ ਹੈ, ਬੱਚਿਆਂ ਦੇ ਲਈ ਰਿਸ਼ਤੇ ਆਉਣੇ ਸ਼ੁਰੂ ਹੋ ਜਾਣ, ਤਾਂ ਜੋ ਰਿਸ਼ਤਿਆਂ ਦੇ ਵਿੱਚ ਪ੍ਰੋਬਲਮ ਜਿਹੜੀਆਂ ਆ ਰਹੀਆਂ ਸਨ ਤੁਰੰਤ ਦੂਰ ਹੋ ਜਾਣ, ਸਾਡੇ ਬੱਚਿਆਂ ਦੇ ਵਿਆਹ ਦਾ ਯੋਗ ਬਣ ਜਾਵੇ, ਸਾਡੇ ਬੱਚਿਆਂ ਦੇ ਲਈ ਉਹੀ ਰਿਸ਼ਤੇ ਆਉਣ ਜਿਨ੍ਹਾਂ ਨੂੰ ਅਸੀਂ ਪਸੰਦ ਕਰ ਲਈਏ ਤੇ ਜਿਸ ਦੇ ਵਿੱਚ ਗੁੰਜਾਇਸ਼ ਨਾ ਹੋਵੇ ਉਹ ਰਿਸ਼ਤਾ ਅਸੀਂ ਨਾ ਕਰੀਏ। ਇਸ ਤਰੀਕੇ ਦੇ ਨਾਲ ਤੁਸੀਂ ਅਰਦਾਸ ਕਰਨ ਤੋਂ ਬਾਅਦ ਹਰੀਆਂ ਇਲਾਚੀਆਂ ਗਣਪਤੀ ਤੇ ਮਾਤਾ ਜੀ ਦੇ ਅੱਗੇ ਰੱਖ ਦੇਣੀਆਂ ਹਨ। ਉਹ ਮੂੰਗ ਦੀ ਦਾਲ ਵਾਲੀ ਕਟੋਰੀ ਨੂੰ ਵੀ ਮਾਤਾ ਤੇ ਗਣਪਤੀ ਜੀ ਦੇ ਅੱਗੇ ਰੱਖ ਦੇਣਾ ਹੈ। ਇਹ ਸਾਰੀ ਪ੍ਰਾਰਥਨਾ ਤੇ ਉਪਾਅ ਕਰਨ ਤੋਂ ਬਾਅਦ ਇੱਕ ਮੰਤਰ ਦਾ ਤੁਸੀਂ ਜਾਪ ਕਰਨਾ ਹੈ, ਉਹ ਹੈ ਜੀ ਓਮ ਸ਼ਨੀ ਨਮਾ ਸ਼੍ਰੀ ਗਣੇਸ਼ ਨਮਾ। ਇਸ ਮੰਤਰ ਦਾ ਜਾਪ ਤੁਸੀਂ 21 ਵਾਰ ਕਰਨਾ ਹੈ ਤੇ ਗਣਪਤੀ ਤੇ ਮਾਤਾ ਲਕਸ਼ਮੀ ਦੇ ਚਰਨਾਂ ਵਿੱਚ ਹੀ ਤੁਸੀਂ ਹੋਣੇ ਚਾਹੀਦੇ ਹੋ। ਇਹ ਸੀ ਜੀ ਪਹਿਲਾ ਉਪਾਅ। ਦੂਸਰੇ ਉਪਾਅ ਜਿਹੜੇ ਕਿ ਤੁਸੀਂ ਹਰੀ ਮੂੰਗੀ ਦੀ ਦਾਲ ਲਈ ਹੈ, ਉਸ ਦੇ ਨਾਲ ਤੁਹਾਨੂੰ ਚਾਹੀਦਾ ਹੈ ਹਰੇ ਰੰਗ ਦਾ ਰੁਮਾਲ। ਰੁਮਾਲ ਦਾ ਸਾਈਜ਼ ਚਾਹੇ ਕੱਪੜੇ ਦਾ ਹੀ ਹੋਵੇ, ਹਰੇ ਰੰਗ ਦਾ ਤੁਹਾਨੂੰ ਰੁਮਾਲ ਚਾਹੀਦਾ ਹੈ। ਇਸੇ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਵਿੱਚ ਹਰੇ ਰੰਗ ਦਾ ਕੱਪੜਾ ਮਿਲ ਗਿਆ ਹੈ, ਉਹ ਬਿਨਾਂ ਯੂਜ਼ ਕੀਤਾ ਹੋਇਆ ਹੋਣਾ ਚਾਹੀਦਾ ਹੈ, ਬਿਲਕੁਲ ਫਰੈਸ਼ ਕੱਪੜਾ ਚਾਹੀਦਾ ਹੈ।
ਉਸ ਦੇ ਵਿੱਚ ਤੁਸੀਂ ਹਰੀ ਇਲਾਚੀ ਰੱਖ ਲੈਣੀ ਹੈ। ਉਸ ਦੇ ਨਾਲ ਜਿਵੇਂ ਤੁਹਾਨੂੰ ਪਹਿਲਾਂ ਸੇਮ ਪ੍ਰੋਸੈਸ ਦੱਸਿਆ ਸੀ, ਗਣਪਤੀ ਜੀ ਦੇ ਅੱਗੇ ਜਾ ਕੇ ਅਰਦਾਸ ਕਰਨੀ ਹੈ, ਉਸੇ ਪ੍ਰਕਾਰ ਤੁਹਾਨੂੰ ਉਹੀ ਮੰਤਰ 21 ਵਾਰ ਦਾ ਜਾਪ ਕਰਨਾ ਹੈ। ਪੂਰੇ ਵਿਸ਼ਵਾਸ ਦੇ ਨਾਲ ਤੁਸੀਂ ਹਰੀ ਇਲਾਚੀ ਨੂੰ ਅਰਪਿਤ ਕਰ ਦੇਣਾ ਹੈ। ਇਹਨਾਂ ਹਰੀਆਂ ਇਲਾਚੀਆਂ ਨੂੰ ਤੁਸੀਂ ਉਸੇ ਹੀ ਜਗ੍ਹਾ ਤੇ 9 ਦਿਨ ਰੱਖਣ ਤੋਂ ਬਾਅਦ 10ਵੇਂ ਦਿਨ 9 ਵਜੇ ਹੀ ਤੁਸੀਂ ਹਰੀ ਇਲਾਚੀ ਨੂੰ ਰੁਮਾਲ ਸਮੇਤ ਫਿਰ ਮੂੰਗ ਦੀ ਦਾਲ ਸਮੇਤ ਉੱਥੋਂ ਉਠਾ ਲੈਣਾ ਹੈ ਤੇ ਇਸ ਨੂੰ ਜਾਂ ਕਿਸੇ ਧੀ ਨੂੰ ਜਾਂ ਫਿਰ ਭੂਆ ਨੂੰ ਦੇ ਦੇਣਾ ਹੈ। ਇਹ ਬੁੱਧ ਪੰਚਮੀ ਦੇ ਦਿਨ ਹੀ ਤੁਸੀਂ ਉਪਾਅ ਕਰਨਾ ਹੈ। ਫਿਰ ਜਿਸ ਵੀ ਲੜਕੇ ਲੜਕੀ ਦਾ ਰਿਸ਼ਤਾ ਨਹੀਂ ਸੀ ਹੋ ਰਿਹਾ, ਉਹ ਹਰਾ ਰੰਗ ਦਾ ਰੁਮਾਲ ਜਿਹੜਾ ਹੈ ਉਸ ਨੂੰ ਦੇ ਦੇਣਾ ਹੈ। ਫਿਰ ਉਸ ਦੇ ਰਿਸ਼ਤੇ ਆਉਣੇ ਸ਼ੁਰੂ ਹੋ ਜਾਣਗੇ, ਤੁਹਾਡੇ ਬੱਚੇ ਦੇ ਵਿਆਹ ਦੇ ਯੋਗ ਬਣਦੇ ਹੋਏ ਨਜ਼ਰ ਆਉਣਗੇ। ਸੋ ਸਾਧ ਸੰਗਤ ਜੀ, ਇਹ ਬਹੁਤ ਹੀ ਛੋਟੇ-ਛੋਟੇ ਤੇ ਸਿੰਪਲ ਜਿਹੇ ਉਪਾਅ ਹੁੰਦੇ ਹਨ ਜਿਨ੍ਹਾਂ ਨੂੰ ਅਸੀਂ ਘਰ ਵਿੱਚ ਬਿਨਾਂ ਕਿਸੇ ਖਰਚੇ ਤੋਂ ਕਰ ਸਕਦੇ ਹਾਂ ਤੇ ਇਹਨਾਂ ਤੋਂ ਲਾਭ ਉਠਾ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।